ਹੋ ਘਰ ਵਿੱਚ ਡਾਂਗ ਖੜਕੇ ਚੱਕੋ।
ਪੰਜਾਬੀ ਮਿਊਜ਼ਿਕ ਇੰਡਸਟਰੀ ਨੇ ਜਿੰਨੀ ਤਰੱਕੀ ਕੀਤੀ ਹੈ ਤਾਂ ਸਾਰੇ ਹੀ ਜਾਣਦੇ ਨੇ। ਅੱਜ ਹਾਲੀਵੁੱਡ ਲੈਵਲ ਤੱਕ ਪੰਜਾਬੀ ਮਿਊਜ਼ਿਕ ਸੁਣਿਆ ਜਾਂਦਾ ਹੈ, ਚਾਹੇ ਉਹ ਦੁਨੀਆ ਦਾ ਕੋਈ ਵੀ ਕੋਨਾ ਹੋਵੇ। ਰੀਸੈਂਟਲੀ ਬਾਲੀਵੁੱਡ ਮੂਵੀ animal ਦਾ ਟੀਜ਼ਰ ਰਿਲੀਜ਼ ਹੋਇਆ, ਜਿਸ ਦੇ ਵਿੱਚ ਰਣਬੀਰ ਕਪੂਰ ਦੀ ਜ਼ਬਰਦਸਤ ਪਰਫਾਰਮੈਂਸ ਦੇਖਣ ਨੂੰ ਮਿਲੀ। ਲੇਕਿਨ ਇਹ ਗਾਣੇ ਦੇ ਟੀਜ਼ਰ ਦੇ ਸ਼ੁਰੂਆਤ ਹੀ ਪੰਜਾਬੀ ਗੀਤ ਦੇ ਨਾਲ ਹੋਈ,
ਹੋ ਘਰ ਵਿੱਚ ਡਾਂਗ ਖੜਕੇ ਚੱਕੋ।
ਜਿੱਥੇ ਸ਼ੁਰੂਆਤ ਦੇ ਵਿੱਚ ਤੁਹਾਨੂੰ ਇਹ ਗੀਤ ਸੁਣਨ ਨੂੰ ਮਿਲਦਾ ਹੈ। ਰਣਬੀਰ ਕਪੂਰ ਦੀ ਨਵੀਂ ਫਿਲਮ animal ਦੀ ਪਹਿਲੀ ਝਲਕ ਵਿੱਚ ਸੁਣਨ ਨੂੰ ਮਿਲਿਆ ਪੰਜਾਬੀ ਗੀਤ, ਜਿਸ ਤੋਂ ਬਾਅਦ ਪੰਜਾਬੀ ਸੁਪਰਸਟਾਰ ਦਿਲਜੀਤ ਦੋਸਾਂਝ ਨੇ ਫਿਲਮ ਦੇ ਟੀਜ਼ਰ ਅਤੇ ਗੀਤ ਦੀ ਬਹੁਤ ਜ਼ਿਆਦਾ ਪ੍ਰਸ਼ੰਸਾ ਵੀ ਕੀਤੀ ਹੈ। ਦਿਲਜੀਤ ਦੋਸਾਂਝ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਇਸ ਦਾ ਟੀਜ਼ਰ ਸਾਂਝਾ ਕਰਦੇ ਹੋਏ ਕੈਪਸ਼ਨ ਦੇ ਵਿੱਚ ਲਿਖਿਆ, "ਅਰਜਨ ਵੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ, ਸਵਾਦ ਲਿਆਤਾ। #RanbirKapoor, #SandeepReddy, fire vocal Bhupinder Babbal ਭਾਜੀ।" ਵੈਲ, ਜਿਸ ਤੋਂ ਬਾਅਦ ਹਰ ਪਾਸੇ ਇਸੇ ਦੇ ਹੀ ਚਰਚੇ ਹੋ ਰਹੇ ਨੇ। ਜੇਕਰ ਤੁਸੀਂ ਵੀ ਟੀਜ਼ਰ ਦੇਖ ਲਿਆ ਤੇ ਆਪਣੀ ਰਾਏ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।
ਹੋ ਘਰ ਵਿੱਚ ਡਾਂਗ ਖੜਕੇ ਚੱਕੋ।
ਪੰਜਾਬੀ ਮਿਊਜ਼ਿਕ ਇੰਡਸਟਰੀ ਨੇ ਜਿੰਨੀ ਤਰੱਕੀ ਕੀਤੀ ਹੈ ਤਾਂ ਸਾਰੇ ਹੀ ਜਾਣਦੇ ਨੇ। ਅੱਜ ਹਾਲੀਵੁੱਡ ਲੈਵਲ ਤੱਕ ਪੰਜਾਬੀ ਮਿਊਜ਼ਿਕ ਸੁਣਿਆ ਜਾਂਦਾ ਹੈ, ਚਾਹੇ ਉਹ ਦੁਨੀਆ ਦਾ ਕੋਈ ਵੀ ਕੋਨਾ ਹੋਵੇ। ਰੀਸੈਂਟਲੀ ਬਾਲੀਵੁੱਡ ਮੂਵੀ animal ਦਾ ਟੀਜ਼ਰ ਰਿਲੀਜ਼ ਹੋਇਆ, ਜਿਸ ਦੇ ਵਿੱਚ ਰਣਬੀਰ ਕਪੂਰ ਦੀ ਜ਼ਬਰਦਸਤ ਪਰਫਾਰਮੈਂਸ ਦੇਖਣ ਨੂੰ ਮਿਲੀ। ਲੇਕਿਨ ਇਹ ਗਾਣੇ ਦੇ ਟੀਜ਼ਰ ਦੇ ਸ਼ੁਰੂਆਤ ਹੀ ਪੰਜਾਬੀ ਗੀਤ ਦੇ ਨਾਲ ਹੋਈ,
ਹੋ ਘਰ ਵਿੱਚ ਡਾਂਗ ਖੜਕੇ ਚੱਕੋ।
ਜਿੱਥੇ ਸ਼ੁਰੂਆਤ ਦੇ ਵਿੱਚ ਤੁਹਾਨੂੰ ਇਹ ਗੀਤ ਸੁਣਨ ਨੂੰ ਮਿਲਦਾ ਹੈ। ਰਣਬੀਰ ਕਪੂਰ ਦੀ ਨਵੀਂ ਫਿਲਮ animal ਦੀ ਪਹਿਲੀ ਝਲਕ ਵਿੱਚ ਸੁਣਨ ਨੂੰ ਮਿਲਿਆ ਪੰਜਾਬੀ ਗੀਤ, ਜਿਸ ਤੋਂ ਬਾਅਦ ਪੰਜਾਬੀ ਸੁਪਰਸਟਾਰ ਦਿਲਜੀਤ ਦੋਸਾਂਝ ਨੇ ਫਿਲਮ ਦੇ ਟੀਜ਼ਰ ਅਤੇ ਗੀਤ ਦੀ ਬਹੁਤ ਜ਼ਿਆਦਾ ਪ੍ਰਸ਼ੰਸਾ ਵੀ ਕੀਤੀ ਹੈ। ਦਿਲਜੀਤ ਦੋਸਾਂਝ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਇਸ ਦਾ ਟੀਜ਼ਰ ਸਾਂਝਾ ਕਰਦੇ ਹੋਏ ਕੈਪਸ਼ਨ ਦੇ ਵਿੱਚ ਲਿਖਿਆ, "ਅਰਜਨ ਵੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ, ਸਵਾਦ ਲਿਆਤਾ। #RanbirKapoor, #SandeepReddy, fire vocal Bhupinder Babbal ਭਾਜੀ।" ਵੈਲ, ਜਿਸ ਤੋਂ ਬਾਅਦ ਹਰ ਪਾਸੇ ਇਸੇ ਦੇ ਹੀ ਚਰਚੇ ਹੋ ਰਹੇ ਨੇ। ਜੇਕਰ ਤੁਸੀਂ ਵੀ ਟੀਜ਼ਰ ਦੇਖ ਲਿਆ ਤੇ ਆਪਣੀ ਰਾਏ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।